ਗੱਡੀ ਵਿਚਾਲੇ ਖੜ ਗਈ ਬਾਈਆਂ ਦੀ। ਰਾਜਸਥਾਨ ਆ ਬਾਈ ਇਹ। ਮੀਂਹ ਦੇਖ ਲਓ, ਜੇ ਕੋਈ ਆਉਣ ਬਾਰੇ ਸੋਚ ਰਿਹਾਗਾ ਤਾਂ ਮਾੜਾ ਦੇਖ ਕੇ। ਪਹਿਲਾਂ ਬਾਈ ਅਸੀਂ ਇੱਕ ਗੱਡੀ ਕਢਾਈ ਹੈਗੀ, ਉਹ ਅੱਗੇ ਪਾਣੀ 'ਚ ਖੜੀ ਸੀਗੀ ਤੇ ਹੁਣ ਇੱਕ ਆ ਹੋਰ ਖੜੀ ਆ। ਬਾਈ ਕਹਿੰਦੇ ਸਾਡੇ ਨਾਲ ਕਢਾਓ। ਚੱਲ ਹਰਪਾਲ, ਟੰਗ ਲਾ ਕਰਾ ਪਹੁੰਚੇ। ਆਪਾਂ ਜਦ ਜੈਪੁਰ ਪਹੁੰਚੇ ਖੜੇ ਆ, ਮੱਲਾ ਗੱਡੀਆਂ ਕਢਾਵਾਂਗੇ ਅੱਜ ਇੱਥੇ। ਹਰਪਾਲ, ਇੱਥੇ ਡਿਊਟੀ ਨਾ ਲਵਾ ਲਈਏ ਆਪਾਂ। ਆ ਜਾ ਕੇ ਜੈਪੁਰ ਦੇ ਵਿੱਚ ਬਾਈ ਤੁਸੀਂ ਆ ਇੱਕ ਬੜੀ ਵਧੀਆ ਕਮਾਲ ਦੀ ਗੱਲ ਦੇਖੋ ਵੀ ਇੱਕ ਹੀ ਜਗ੍ਹਾ ਤੇ 8 ATM ਆ, ਇੱਕ ਹੀ ਜਗ੍ਹਾ ਤੇ 8 ATM ਮਸ਼ੀਨਾਂ ਲੱਗੀਆਂ ਹੋਈਆਂ ਗਾ। ਉੱਪਰ ਭਾਰਤੀ ਸਟੇਟ ਬੈਂਕ ਦੇ ਆ ਸਾਰੇ ATM। ਇਹ ਹੈ ਜੀ ਹਵਾ ਮਹਿਲ, ਬੜਾ ਸੋਹਣਾ ਗਾ। ਰਾਤ ਨੂੰ, ਰਾਤ ਦੀ ਲੋਕੇਸ਼ਨ ਦੇਖੋ, ਲੋਕ ਇੱਥੇ ਖੜੇ ਫੋਟੋਆਂ ਖਿੱਚੀ ਜਾਂਦੇ ਹੈਗੇ ਹਨਾ, ਕੋਈ ਕੀ ਕਰ ਰਿਹਾ, ਕੋਈ ਵੈਸੇ ਹੀ ਖੜਾ ਗਾ। ਤੇ ਦਿਨੇ ਆਪਾਂ ਇਹਦੀ ਪੂਰੀ ਵੀਡੀਓ ਬਣਾਵਾਂਗੇ ਜੀ। 15 ਅਗਸਤ ਤੇ 15 ਅਗਸਤ ਨੂੰ ਜੈਪੁਰ ਦੇ ਵਿੱਚ ਆਹ ਦੇਖੋ ਬਾਈ ਨੇ ਤਿਰੰਗੇ ਲਾਏ ਹੋਏ ਹੈਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਟਾਈਮ ਹੈਗੇ ਆ ਜੀ ਸਾਲਾਸਰ ਧਰਮਸ਼ਾਲਾ 'ਚ। ਟਾਈਮ 9 ਵੱਜ ਗਏ ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂਗੇ ਜੈਪੁਰ। ਜੈਪੁਰ ਇੱਥੋਂ ਹੈਗਾ ਜੀ 180 ਕਿਲੋਮੀਟਰ ਤੇ ਰਸਤੇ 'ਚ ਖਾਟੂ ਸ਼ਾਮ ਆਉਂਦਾ ਗਾ, ਠੀਕ ਆ ਜੀ, ਉੱਥੇ ਮੰਦਿਰ ਆਉਂਦਾ ਉਹਨਾਂ ਦਾ, ਤੇ ਉਹ ਹੈਗਾ ਇੱਥੋਂ 80 ਕਿਲੋਮੀਟਰ। ਪਹਿਲਾਂ ਖਾਟੂ ਸ਼ਾਮ ਜਾਣਾ ਪਊ, ਫਿਰ ਜਾਣਾ ਪਊ ਜੈਪੁਰ, ਇੱਥੋਂ 180 ਕਿਲੋਮੀਟਰ। ਤੇ ਮੌਸਮ ਤੁਹਾਨੂੰ ਇੱਥੋਂ ਦਾ ਦੱਸ ਦੇ ਬਾਈ, ਜੇ ਕੋਈ ਰਾਜਸਥਾਨ ਆ ਰਿਹਾਗਾ ਸਾਲਾਸਰ ਵਾਲੀ ਸਾਈਡ, ਸਾਲਾਸਰ ਤੋਂ 30 ਕਿਲੋਮੀਟਰ ਪਿੱਛੇ ਨੂੰ, ਠੀਕ ਆ, ਸਰਦਾਰ ਸ਼ਹਿਰ ਵੱਲ ਤਾਂ ਕੋਈ ਮੌਸਮ ਠੀਕ ਹੈਗਾ ਵੀ ਕੋਈ ਮੀਂਹ ਮੂੰਹ ਹੈ ਨਹੀਂਗਾ। ਤੇ ਇਸ ਤੋਂ ਅੱਗੇ, ਠੀਕ ਆ ਬਈ, ਮੀਂਹ ਲਗਾਤਾਰ ਪੈ ਰਿਹਾਗਾ। ਤੇ ਹੁਣ ਅੱਗੇ ਜੈਪੁਰ ਦਾ ਮੌਸਮ ਕਿਵੇਂ ਹੈਗਾ ਉਹ ਵੀ ਤੁਹਾਨੂੰ ਦੱਸਾਂਗੇ। ਜੇ ਕੋਈ ਆ ਰਿਹਾ ਤਾਂ ਸਾਡਾ ਬਲੌਗ ਹੁਣ ਉਹਦੇ ਵਾਸਤੇ ਉਹ ਜ਼ਰੂਰ ਦੇਖਣ ਵੀ ਮੌਸਮ ਕਿਵੇਂ ਆ। ਮੌਸਮ ਖਰਾਬ ਹੀ ਆ, ਸਾਨੂੰ ਵੀ ਰੇਨਕੋਟ ਲੈਣੇ ਪੈਣਗੇ। ਘੱਟੋ ਘੱਟ 20-25 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਇੱਥੇ। ਜਿਹੜਾ ਕਹਿੰਦੇ ਆ ਰਾਜਸਥਾਨ 'ਚ ਗਰਮੀ ਆ, ਗਰਮੀ ਆ, ਪਰ ਇਸ ਵਾਰ ਉਹ ਮੌਸਮ ਨਹੀਂ ਹੈਗਾ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਕਹਿੰਦੇ ਬਹੁਤ ਸਾਲ ਪਹਿਲਾਂ ਇੰਨੇ ਮੀਂਹ ਪਏ ਸੀ, ਉਹਨਾਂ ਦਾ ਰਿਕਾਰਡ ਹੁਣ ਟੁੱਟਿਆ ਗਿਆ।
ਕੋਈ ਗਰਮੀ ਨਹੀਂ ਹੈ ਬਾਈ, ਰਾਤ ਪੱਖਾ ਬੰਦ ਕਰਕੇ ਸੁੱਤਾ, ਤੈਨੂੰ ਪਤਾ ਨਹੀਂ।
ਮੋਟਰਸਾਈਕਲ ਰਾਤ ਦਾ ਪਾਰਕਿੰਗ 'ਚ ਖੜਾ ਸੀ ਜੀ। ਹਾਂਜੀ, ਮੀਂਹ ਹਜੇ ਵੀ ਪਈ ਜਾਂਦਾ ਰਾਤ ਦਾ, ਕਿਣਮਣ ਕਾਣੀ ਹੋਈ ਜਾਂਦੀ ਹੈ, ਹੋਈ ਜਾਂਦੀ ਹੈ। ਹਾਂਜੀ, ਰੇਨਕੋਟ ਮਿਲ ਗਏ ਜੀ ਸਾਨੂੰ, ਇਹ ਦੋ ਮਿਲੇ ਆ ਮੈਨੂੰ ਤੇ ਹਰਪਾਲ ਨੂੰ 580 ਰੁਪਏ ਦੇ ਇੱਥੋਂ ਬਾਜ਼ਾਰ ਚੋਂ। ਤੇ ਹੁਣ ਅਸੀਂ ਚੱਲਦੇ ਆਂ ਜੈਪੁਰ ਕਨੀ ਜੀ। ਤੇ ਮੀਂਹ ਤੋਂ ਹੁਣ ਥੋੜੀ ਬਚਤ ਰਹੂਗੀ, ਫੋਨ ਫਾਨ ਠੀਕ ਆ, ਕੱਪੜੇ ਵੀ ਠੀਕ ਰਹਿਣਗੇ।
ਹਰਪਾਲ, ਰਾਜਸਥਾਨੀ ਇਹ? ਰਾਜਸਥਾਨੀ ਇਹ, ਕੁਛ ਹੋਰ ਤਾਂ ਨਹੀਂ ਹੈਗਾ? ਹਾਂ, ਆਪਾਂ ਕਿੱਧਰ ਦੀ ਲੰਘਾਵਾਂਗੇ? ਗੱਡੀ ਵਿਚਾਲੇ ਖੜ ਗਈ ਬਾਈਆਂ ਦੀ। ਰਾਜਸਥਾਨ ਆ ਬਾਈ ਇਹ। ਮੀਂਹ ਦੇਖ ਲਓ, ਜੇ ਕੋਈ ਆਉਣ ਬਾਰੇ ਸੋਚ ਰਿਹਾਗਾ ਤਾਂ ਮਾੜਾ ਦੇਖ ਕੇ ਆਇਓ, ਠੀਕ ਆ? ਮੌਸਮ ਦੇਖ ਕੇ ਆਇਓ, ਮੌਸਮ ਦੀ ਜਾਣਕਾਰੀ ਲੈ ਕੇ। ਅਸੀਂ ਵੀ ਐਂ ਚੱਕ ਕੇ ਮੂੰਹ ਤੁਰ ਪਏ। ਬਾਈਆਂ ਦੀ ਗੱਡੀ ਕਢਾਤੀ ਜੀ, ਨਾਲ ਅਸੀਂ ਵੀ ਲੱਗ ਗਏ। ਤੇ ਆ ਸਾਡੇ ਵੀਰ ਭਾਈ ਹੋਰ ਮੋਟਰਸਾਈਕਲ ਵਾਲੇ ਖੜੇ ਆ ਅੱਗੇ। ਕਹਿੰਦੇ ਵੈਸੇ ਸੜਕ ਸਾਫ਼ ਹੈਗੀ ਆ, ਇੱਥੇ ਟੋਆ ਥੋੜਾ ਜ਼ਿਆਦਾ ਵੱਡਾ ਹੈਗਾ। ਰਾਜਸਥਾਨ ਪਾਣੀ ਉਹ ਪਾਣੀ ਹੋਇਆ ਪਿਆਗਾ ਮਿੱਤਰੋ। ਹਾਂ।
ਉਸ ਤੋਂ ਤੁਰ ਕੇ ਜਾ ਕੇ ਦੇਖ ਕੇ ਆਵਾਂ।
ਹਾਂ, ਹੁਣ ਪਹਿਲਾਂ ਆਪਾਂ ਤੁਰ ਕੇ ਜਾ ਕੇ ਦੇਖ ਕੇ ਆਉਣਾ ਵੀ ਇੱਧਰ ਲੰਘ ਜੂ ਮੋਟਰਸਾਈਕਲ ਕਿ ਨਹੀਂ। ਇੱਥੋਂ ਹੀ ਚੈੱਕ ਕਰਦੇ ਆ ਬਾਈ, ਕੋਈ ਇੱਧਰ ਟੋਆ ਠਾਹਾ ਤਾਂ ਨਹੀਂ। ਪਹਿਲਾਂ ਆਪ ਡਿੱਗ ਕੇ ਦੇਖਦੇ ਆ, ਮੋਟਰਸਾਈਕਲ ਨੂੰ ਬਾਅਦ ਸਿੱਟਾਂਗੇ। ਇਹ ਪਰ ਬਾਈ ਖਾਟੂ ਸ਼ਾਮ ਨੂੰ ਜਾਣ ਵਾਲੇ ਥੋੜਾ ਜਿਹਾ ਧਿਆਨ ਨਾਲ ਮੌਸਮ ਚੈੱਕ ਕਰਕੇ ਆਓ, ਰਾਜਸਥਾਨ ਮੌਸਮ ਚੈੱਕ ਕਰਕੇ ਆਓ ਥੋੜਾ ਜਿਹਾ। ਆ ਇੱਕ ਹੋਰ ਵਿਚਾਲੇ ਬੰਦ ਹੋ ਗਈ, ਪਹਿਲਾਂ ਇੱਕ ਕਢਾ ਕੇ ਆਏ ਆ, ਹੁਣ ਹਰਪਾਲ ਆ ਜਾ, ਆਪਣਾ ਵੀ ਲਿਆ ਮੋਟਰਸਾਈਕਲ। ਬਾਈ ਇੱਧਰ ਦੀ ਕਰ ਲਾ, ਮੈਂ ਤਾਂ ਕਹਿਣਾ ਸਹੀ ਗੱਲ ਆ, ਇਹਦੇ ਅੱਗੇ ਪਹਿਲਾਂ ਉਹ ਡਿੱਗ ਪਿਆ, ਇੱਧਰ ਦੀ ਲੰਘ ਜੂ। ਆ ਦੇ ਇੰਨਾ ਇੰਨਾ ਪਾਣੀ ਆ। ਚੱਲ ਇੱਧਰ ਦੀ ਕੱਢ ਲੈ, ਤੇਰੀ ਇੱਛਾ ਬਾਬਾ, ਜਿੱਧਰ ਦੀ ਮਰਜ਼ੀ ਕੱਢ ਲੈ। ਚੱਲ ਦੇ, ਮੈਂ ਕਿਹਾ ਸੀ ਬਾਈ ਨੂੰ ਉਧਰ ਦੀ ਕੱਢ ਲੈ, ਬਾਈ ਮੰਨਿਆ ਨਹੀਂ। ਲੈ ਗਿਆ ਓਏ ਦੱਬ ਕੇ ਬਾਬਾ। ਚੱਲ ਫਿਰ ਐਂ ਦੀ ਚੱਲ। ਆ ਵਿਚਾਲੇ ਬੰਦ ਹੋਈ ਖੜੀ ਆ ਗੱਡੀ ਇੱਕ ਇੱਕ ਹੈ।
ਆਪਾਂ ਇੱਥੋਂ ਦੀ ਕੱਢਾਂਗੇ ਯਾਰ।
ਉਹ ਨਹੀਂ ਬਾਬਾ, ਟੋਆ ਨਹੀਂ ਹੈਗਾ ਯਾਰ, ਤੂੰ ਮੇਰੀ ਗੱਲ ਨਹੀਂ ਸਮਝਦਾ।
ਦੇਖ ਲੈ ਇੱਥੇ ਕਿੰਨਾ ਟੋਆ ਯਾਰ।
ਕਿੱਥੇ ਕਿੰਨਾ ਟੋਆ? ਪਹਿਲਾਂ ਬਈ ਅਸੀਂ ਇੱਕ ਗੱਡੀ ਕਢਾਈ ਹੈਗੀ, ਉਹ ਅੱਗੇ ਪਾਣੀ 'ਚ ਖੜੀ ਸੀਗੀ, ਤੇ ਹੁਣ ਇੱਕ ਆ ਹੋਰ ਖੜੀ ਆ। ਬਾਈ ਕਹਿੰਦੇ ਸਾਡੇ ਨਾਲ ਕਢਾਓ। ਚੱਲ ਹਰਪਾਲ, ਟੰਗ ਲਾ ਕਰਾ ਪਹੁੰਚੇ। ਆਪਾਂ ਜਦ ਜੈਪੁਰ ਪਹੁੰਚੇ ਖੜੇ ਆ, ਮੱਲਾ ਗੱਡੀਆਂ ਕਢਾਵਾਂਗੇ ਅੱਜ ਇੱਥੇ।
ਹਰਪਾਲ, ਇੱਥੇ ਡਿਊਟੀ ਨਾ ਲਵਾ ਲਈਏ ਆਪਾਂ। ਆ ਜਾ ਕਰਾਂ ਹਰਪਾਲ, ਲਾਓ ਮਾੜਾ ਜ਼ੋਰ।
अंकल जी, ऊपर आ, ऊपर लो।
ਚਲੋ, ਥੋੜਾ ਜ਼ੋਰ ਲਾ ਕੇ। ਬਾਈਆਂ ਨੂੰ ਤਾਂ ਸਾਡੀ ਪੰਜਾਬੀ ਸਮਝ ਨਹੀਂ ਆਉਂਦੀ ਹੋਣੀ।
लगाओ सर झटको।
ਝਟਕਾ ਲਗਾਓ ਝਟਕਾ। ਤੂੰ ਤਾਂ ਹੈਲਮਟ ਚੜਾ। ਅੱਗੇ ਕਿਹੜਾ ਖਿੱਚ ਕੇ ਲੰਘਾ ਦਿਓ ਬਾਈ। ਹੋ ਜੂ, ਹੋ ਜੂ, ਸਟਾਰਟ ਹੋ ਜੂਗੀ। ਚੱਲ ਬਾਈ, ਹੁਣ ਮੌਸਮ ਬੜਾ ਖਰਾਬ ਹੋਇਆ ਪਿਆ ਬਾਈ, ਖਤਰਨਾਕ ਰਾਜਸਥਾਨ ਚ। ਇਹ ਰੋਡ ਬਾਈ ਸਾਲਾਸਰ ਤੋਂ ਸੀਕਰ ਜੈਪੁਰ ਨੂੰ ਜਾਣ ਵਾਲੀ ਹੈਗੀ ਇਹ ਰੋਡ। ਇਹ ਤਾਂ ਇੱਧਰ ਥੋੜਾ ਜ਼ਿਆਦਾ ਮੀਂਹ ਹੈਗਾ। ਹੁਣ ਅਸੀਂ ਰੁਕੇ ਆਂ ਬਾਈ ਸੀਕਰ ਤੋਂ 21 ਕਿਲੋਮੀਟਰ ਪਿੱਛੇ, ਇੱਥੇ ਢਾਬੇ ਤੇ ਰੁਕੇ ਆਂਗੇ, ਨਾਲੇ ਚਾਹ ਪੀ ਲਈਏ। ਤੁਹਾਨੂੰ ਪਤਾ ਹੈਗਾ ਅਸੀਂ ਤਾਂ ਗਰਮੀ 'ਚ ਚਾਹ ਬਹੁਤ ਪੀਂਦੇ ਆ, ਇੱਥੇ ਤਾਂ ਫੇਰ ਵੀ ਮੀਂਹ ਪਈ ਜਾਂਦਾ ਲਗਾਤਾਰ। ਤੇ ਨਾਲੇ ਕੁਝ ਖਾ ਲਈਏ, ਪਰੌਂਠਾ ਪਰੌਂਠਾ ਇੱਕ ਅੱਧਾ। ਰੋਟੀ ਖਾ ਲਈ ਬਾਈ, ਚਾਹ ਵੀ ਪੀ ਲਈ ਤੇ ਹੁਣ ਲੱਗੇ ਅਸੀਂ ਤੁਰਨ ਗਾਹਾਂ ਸੀਕਰ ਨੂੰ, ਸੀਕਰ ਤੋਂ ਗਾਹਾਂ ਜੈਪੁਰ। ਤੇ ਮੀਂਹ ਤਾਂ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਸਾਨੂੰ ਬਸ ਐਂ ਮੀਂਹ 'ਚ ਹੀ ਜਾਣਾ ਪਊਗਾ ਉੱਥੋਂ ਤੱਕ। ਜੇ ਇੱਥੋਂ ਵੀ ਮੁੜਦੇ ਆ ਤਾਂ ਇੱਥੋਂ ਪਿੱਛੇ ਦੇਖਿਆ ਕੁਛ ਨਹੀਂਗਾ, ਗਾਹਾਂ ਸਾਰਾ ਕੁਝ ਜੈਪੁਰ ਹੀ ਆ ਦੇਖਣ ਵਾਲਾ, ਉੱਥੇ ਹੀ ਜਾ ਕੇ ਰੁਕਾਂਗੇ। ਹੁਣ ਥੋੜਾ ਜਿਹਾ ਗਾਹਾਂ ਜਾਂਦੇ ਆ ਬਾਈ ਤੇ ਮੂਹਰੇ ਫੇਰ ਉਹੀ ਕੰਮ ਆ ਜਾਂਦਾ ਪਾਣੀ। ਹਰਪਾਲ, ਕਿਸੇ ਪਾਸੇ ਸਾਈਡ ਦੀ ਦੇਖ ਲੈ ਜੇ ਲੰਘ ਜੂ ਮੋਟਰਸਾਈਕਲ ਤਾਂ। ਹੈਂ? ਸਾਰੇ ਰਾਹ ਹੀ ਕੁਛ ਆ ਬਾਈ। ਪੁੱਠਾ ਪੰਗਾ ਲੈ ਲਿਆ ਮੈਨੂੰ ਲੱਗਦਾ ਬਾਈ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਰਾਜਸਥਾਨ ਚ ਆਏ ਸੀਗਾ, ਕਹਿੰਦੇ ਸੀ ਗਰਮੀ ਹੋਊਗੀ, ਜੋ ਹੋਊਗੀ, ਵੋ ਹੋਊ, ਗਰਮੀ ਗੁਰਮੀ ਤਾਂ ਦੇਖੀ ਜਾਊ, ਗਰਮੀ ਤਾਂ ਝੱਲ ਲੈਂਦੇ, ਪਰ ਆਹ ਕੰਮ ਬਾਹਲਾ ਔਖਾ ਗਾ। ਪਾਣੋ ਪਾਣੀ, ਨਾ ਇੱਥੋਂ ਦੀ ਮੋਟਰਸਾਈਕਲ ਲੰਘਦਾ, ਨਾ ਕੁਛ ਹੋਰ ਆ। ਗੱਡੀ ਤਾਂ ਲੰਘ ਜਾਂਦੀ ਆ, ਛੋਟੀਆਂ ਗੱਡੀਆਂ ਵੀ ਖੜ ਜਾਂਦੀਆਂ ਗੀਆਂ ਵਿਚਾਲੇ। ਥਾਂ ਥਾਂ ਤੇ ਬਸ ਆਹੀ ਕੁਛ ਹੈਗਾ। ਆਹ ਦੇਖ ਲਓ ਰਾਜਸਥਾਨ ਦੀਆਂ ਸੜਕਾਂ।
ਟਾਈਮ ਹੋ ਗਿਆ ਜੀ 1:15 ਤੇ ਅਸੀਂ ਪਹੁੰਚ ਗਏ ਆ ਖਾਟੂ ਸ਼ਾਮ। ਸਾਹਮਣੇ ਜਿਹੜਾ ਉਹ ਮੰਦਿਰ ਨੂੰ ਰਾਹ ਜਾਂਦਾਗਾ, ਇੱਥੋਂ 7-8 ਕਿਲੋਮੀਟਰ, ਪਤਾ ਨਹੀਂ 10 ਕੁ ਕਿਲੋਮੀਟਰ ਆ ਕਹਿੰਦੇ ਖਾਟੂ ਸ਼ਾਮ ਜਿਹੜਾ ਮੰਦਿਰ ਹੈਗਾ। ਤੇ ਇੱਧਰ ਅੱਗੇ ਹੈਗਾਗਾ ਜਿੱਧਰ ਅਸੀਂ ਜਾਣਾ ਜੈਪੁਰ। ਜੈਪੁਰ ਇੱਥੋਂ ਰਹੇਗਾ ਜੀ 80 ਕਿਲੋਮੀਟਰ, 80 ਕਿਲੋਮੀਟਰ ਹੋਰ ਹੈਗਾ, 100 ਕਿਲੋਮੀਟਰ ਅਸੀਂ ਆ ਗਏ। ਤੇ ਮੀਂਹ ਨੇ ਹੁਣ ਥੋੜਾ ਜਿਹਾ ਸਾਹ ਲਿਆ ਸੀ ਤੇ ਅਸੀਂ ਵੀ ਰੁਕ ਕੇ ਥੋੜਾ ਜਿਹਾ, ਨਾਲੇ ਮੋਟਰਸਾਈਕਲ ਕਈ ਵਾਰ ਕਿਹੜਾ ਕੋਈ ਹੈਗਾ, ਕਿਹੜਾ ਇੱਥੇ ਮਾਮਾ ਬੈਠਾ ਬਈ, ਰੋਕ ਲੈਂਦੇ ਹੁੰਦੇ ਅਸੀਂ ਵੀ ਠੰਡਾ ਹੋ ਜੂ, ਕੋਈ ਖਰਾਬ ਖਰੂਬ ਨਾ ਹੋ ਜੇ, ਕਿਉਂਕਿ ਹੌਲੀ ਹੌਲੀ ਚੱਲਦੇ ਆ ਨਜ਼ਾਰੇ ਨਾਲ ਤੇ ਐਡਾ ਕੋਈ ਚੱਕਰ ਨਹੀਂ ਹੈਗਾ। ਰੁਕ ਜਾਂਦੇ ਹੁੰਦੇ ਅਸੀਂ ਥੋੜੇ ਟਾਈਮ ਬਾਅਦ ਤੇ ਚਾਹ ਚੂ ਪੀਂਦੇ ਆ ਹੁਣ। ਮਾਰੂ ਕੰਨ ਤੇ।
ਆਹ ਦੇਖ ਲਓ ਸਾਡੇ ਮੋਟਰਸਾਈਕਲ ਦਾ ਸਿਆਪਾ, ਇਹਨੂੰ ਜਿੱਥੇ ਰੋਕ ਲੈਂਦੇ ਆ ਉਦੋਂ ਮੁੜ ਕੇ ਸ਼ੈਲਫ ਨਹੀਂ ਚੱਕਦਾ ਇਹ। ਉਹ ਜਦੋਂ ਬਿੱਟੂ ਦਾ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀਗਾ ਨਾ, ਬਿੱਟੂ ਦਾ ਜਦੋਂ ਮੂੰਹ ਭੰਨਿਆ ਗਿਆ ਸੀਗਾ, ਇਹ ਉਦੋਂ ਦੀ ਕਿੱਕ ਵੀ ਟੁੱਟ ਗਈ ਸੀਗੀ। ਹੁਣ ਇਹ ਸੈਲਫ ਵੀ ਨਹੀਂ ਚੱਕਦਾ ਤੇ ਇਹਦੀ ਕਿੱਕ ਵੀ ਹੈ ਨਹੀਂ ਗੀ। ਚੱਲ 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 ਚੱਲ, ਕੈਂਚੀ ਚਲਾ ਕੈਂਚੀ।
ਬਾਈ ਨੇ ਚੈੱਕ ਕਰ ਲਿਆ ਬਈ ਮਗਲੈਲ ਗੱਡੀ 'ਚ ਆਪਣੀ 'ਚ ਠੀਕ ਆ, ਤੇ ਪਲੱਗ 'ਚ ਪਾਣੀ ਪੂਣੀ ਪਿਆ ਸੀਗਾ ਤੇ ਉਹ ਖੋਲ ਤੇ ਸਾਫ਼ ਸੂਫ ਕਰਕੇ ਫਿਰ ਗੱਡੀ ਆਪਣੀ ਸਟਾਰਟ ਹੋ ਗਈ। 50 ਕੁ ਰੁਪਏ ਲੱਗੇ ਹੈਗੇ। ਮੀਂਹ ਬਾਈ ਫੇਰ ਸ਼ੁਰੂ ਹੋ ਗਿਆ ਤੇ ਹਰਪਾਲ ਨੇ ਰੇਨਕੋਟ ਨਹੀਂ ਸੀਗਾ ਪਾਇਆ ਤੇ ਹੁਣ ਇਹਨੂੰ ਪਾਉਣਾ ਪੈ ਗਿਆ। ਕਿਣਮਣਕਾਣੀ ਜੀ ਸ਼ੁਰੂ ਹੋ ਗਈ ਤੇ ਲੱਗਦਾ ਵੀ ਅੱਗੇ ਮੀਂਹ ਹੋਰ ਜ਼ਿਆਦਾ ਹੋਊਗਾ। ਜੈਪੁਰ ਰੋਡ। ਸਵੇਰੇ 9 ਵਜੇ ਤੁਰ ਕੇ ਬਾਈ ਤੇ 2-3 ਦਿਨਾਂ 'ਚ ਸਾਰਾ ਰਾਜਸਥਾਨ ਲੰਘ ਕੇ ਤੇ ਹੁਣ ਅਸੀਂ ਜੈਪੁਰ ਪਹੁੰਚ ਹੀ ਚੁੱਕੇ ਹਾਂ। ਤੇ ਇਹ ਰਸਤਾ ਜਿਹੜਾ ਜਾਂਦਾਗਾ ਹਵਾ ਮਹਿਲ ਵੱਲ ਨੂੰ ਜਾਂਦਾਗਾ ਤੇ ਉੱਥੇ ਵੀ ਅਸੀਂ ਜਾਵਾਂਗੇ। ਹੁਣ ਫੋਨ ਚਾਰਜ ਕਰ ਰਹੇ ਸੀ ਇੱਥੇ ਖੜ ਕੇ, ਵੈਸੇ ਸਾਨੂੰ ਰਸਤਾ ਵੀ ਪਤਾ ਨਹੀਂ ਸੀਗਾ, ਰਸਤਾ ਰੁਸਤਾ ਪਤਾ ਕੀਤਾ ਤੇ ਇਹ ਰਾਹ ਜਾਂਦਾਗਾ ਹਵਾ ਮਹਿਲ ਵੱਲ ਨੂੰ, ਇੱਧਰ ਜਾਵਾਂਗੇ। ਹਰਪਾਲ ਹੋ ਬੈਠਾਗਾ, ਇਹ ਉਹ ਬੈਠਾ।
ਇਹ ਬਈ ਹੈਗੀ ਆ ਜੈਪੁਰ ਦੀ ਪਿੰਕ ਸਿਟੀ। ਬਾਹਰ ਗੇਟ ਬਣਿਆ ਹੋਇਆ ਸੀਗਾ, ਉਹ ਇਹਦਾ ਹੀ ਸੀਗਾ ਪਿੰਕ ਸਿਟੀ ਦਾ। ਅੰਦਰ ਅਸੀਂ ਐਂਟਰ ਹੋਏ ਜਿਵੇਂ ਹੀ ਤੇ ਅੰਦਰ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ ਤੇ ਰਸ਼ ਵੀ ਬਹੁਤ ਜ਼ਿਆਦਾ ਸੀਗਾ। ਆ ਦੇਖ ਲਓ ਤੁਸੀਂ। ਤੇ ਇਹ ਦਿਨ ਦਾ ਮਾਹੌਲ ਆ, ਰਾਤ ਦਾ ਮਾਹੌਲ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅੱਗੇ ਦੇਖਣ ਨੂੰ ਮਿਲੂਗਾ। ਰਾਤ ਦਾ ਮਾਹੌਲ ਬੜਾ ਵਧੀਆ ਹੁੰਦਾ ਗਾ ਪਿੰਕ ਸਿਟੀ ਦਾ। ਇਹ ਦਿਨ ਦਾ ਮਾਹੌਲ ਆ, ਟ੍ਰੈਫਿਕ ਬਹੁਤ ਜ਼ਿਆਦਾ ਸੀ।
ਮਸਾਂ ਬਈ ਅਸੀਂ ਕਮਰਾ ਲੱਭਿਆ ਤੇ ਮੀਂਹ ਬਾਹਰ ਪਈ ਜਾਂਦਾਗਾ। ਮੌਸਮ ਇੱਥੇ ਵੀ ਪੂਰਾ ਖਰਾਬ ਆ ਜੈਪੁਰ ਦੇ ਵਿੱਚ। ਤੇ ਕਮਰਾ ਸਾਨੂੰ ਮਿਲਿਆ 200 ਰੁਪਏ 'ਚ। ਪਰ ਇਹ ਇਸ ਕਹਿੰਦਾ ਬਾਈ ਕਹਿੰਦਾ ਮੈਨੂੰ ਕੈਸ਼ ਚਾਹੀਦਾ, ਕਹਿੰਦਾ 500 ਰੁਪਿਆ, ਕਹਿੰਦਾ ਸਵੇਰੇ 300 ਵਾਪਸ ਕਰ ਦਿਓ। ਤੇ ਸਾਡੇ ਕੋਲੇ ਕੈਸ਼ ਨਹੀਂ ਹੈਗਾ। ਤੇ ਕੈਸ਼ ਬਾਈ ਅਸੀਂ, ਠੀਕ ਹੈ ਨਾ, ਹੈ ਨਹੀਂ ਸਾਡੇ ਕੋਲੇ। ਇਧਰੋਂ ਜਾ ਕੇ ਬਾਹਰੋਂ ਇੱਕ ਬਾਈ ਸੀਗਾ ਪੰਡਤ, ਉਹਦੀ ਮਿੰਨਤ ਕੀਤੀ, ਉਹਨੇ ਸਾਨੂੰ 1500 ਰੁਪਿਆ ਕੈਸ਼ ਦਿੱਤਾ, ਅਸੀਂ ਉਹਨੂੰ ਗੂਗਲ ਪੇ ਕਰਤਾ। ਹੁਣ ਕਮਰਾ ਲੈ ਰਹੇ ਹਾਂ। ਹਰਪਾਲ ਕੋਲੇ ਆਧਾਰ ਕਾਰਡ ਹੈ ਨਹੀਂ, ਫੋਨ 'ਚ ਆ ਉਹਦੇ ਕੋਲੇ ਆਧਾਰ ਕਾਰਡ, ਤੇ ਉਹ ਜੀਮੇਲ ਤੇ ਸੈਂਡ ਕਰੂ। ਇਹ ਕਹਿੰਦਾ ਜੀਮੇਲ ਤੇ ਪ੍ਰਿੰਟ ਕੱਢੂੰਗਾ 15 ਰੁਪਈਆਂ ਦਾ, ਠੀਕ ਹੈ। ਮੇਰੇ ਕੋਲੇ ਆਧਾਰ ਕਾਰਡ ਹੈਗਾ, ਉਹਦੀ ਫੋਟੋ ਕਾਪੀ ਹੋਊ 5 ਰੁਪਈਆਂ ਦੀ, ਐਕਸਟਰਾ ਇਹ ਚਾਰਜ ਅਲੱਗ ਲਊਗਾ ਇਹ। ਧਰਮਸ਼ਾਲਾ 'ਚ ਰੁਕੇ ਹਾਂ ਅਸੀਂ ਇੱਥੇ। ਬਾਹਰ ਮੀਂਹ ਬਾਈ, ਮੌਸਮ ਰਾਜਸਥਾਨ ਦਾ ਪੂਰਾ ਖਤਰਨਾਕ ਹੋਇਆ ਪਿਆ। ਇਹ ਕਹਿੰਦੇ ਬਾਈ 15 ਤੋਂ 20 ਦਿਨ ਹੋ ਗਏ ਲਗਾਤਾਰ ਸਵੇਰੇ ਸ਼ਾਮ ਸਵੇਰੇ ਸ਼ਾਮ ਮੀਂਹ ਆਏ ਰਹਿੰਦਾ ਗਾ। ਜਦੋਂ ਅਸੀਂ ਆਏ ਸੀ ਉਦੋਂ ਮੀਂਹ ਜਮਾਂ ਹੈ ਨਹੀਂ ਸੀ ਬਿਲਕੁਲ ਵੀ, ਤੇ ਹੁਣ ਆਹ ਦੇਖ ਲਓ ਤੁਸੀਂ। ਇਸ ਤਰ੍ਹਾਂ ਦੀ ਹੈ ਜੀ ਇਹ ਧਰਮਸ਼ਾਲਾ। ਆ ਉੱਪਰ ਕਮਰੇ ਬਣੇ ਹੋਏ ਹੈਗੇ। ਮੀਂਹ ਪਈ ਜਾਂਦਾ, ਪਤਾ ਨਹੀਂ ਸਾਨੂੰ ਕਿਹੜਾ ਕਮਰਾ ਦੇਣਗੇ। ਹਰਪਾਲ ਉਹ ਪ੍ਰਿੰਟ ਕਢਾਈ ਜਾਂਦਾ ਗਾ। ਇਹ ਬੱਚਾ ਬਈ ਆਪਣਾ ਰੂਮ ਦਿਖਾਉਣ ਆਇਆ ਆਪਾਂ ਨੂੰ, 308। ਤੁਹਾਡਾ ਨਾਮ ਕੀ ਆ? ਨਾਮ ਰਾਜ। ਲਓ ਬਈ ਆਪਣੇ ਕਮਰੇ ਦੇ ਦਰਸ਼ਨ ਕਰੋ ਜੀ। ਕਿਉਂ ਹਰਪਾਲ?
ਗੱਲ ਸੁਣ ਮੇਰੀ।
ਹਾਂ।
ਆਪਾਂ ਸ਼ਿਮਲੇ ਵੀ ਗਏ ਸੀ, ਮਨਾਲੀ ਵੀ ਗਏ ਸੀ, ਰੋਹਤਾਂਗ ਵੀ ਗਏ ਸੀ, ਫਿਰ ਆਪਾਂ ਹੁਣ ਉੱਥੇ ਸਾਲਾਸਰ ਵੀ ਜਾ ਕੇ ਆਏ, ਭੂਆ ਦੇ ਪਿੰਡ ਵੀ ਜਾ ਕੇ ਆਏ।
ਹਾਂ, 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 ਹਾਂ।
ਅੱਗੇ ਕੋਈ ਸਟੇ ਕੀਤੀ ਆਪਾਂ?
ਨਾ ਹਜੇ।
ਪਰ ਇਹੋ ਜਿਹਾ ਕਮਰਾ ਨਹੀਂ ਮਿਲਿਆ ਆਪਾਂ ਨੂੰ ਕਿਤੇ। ਆਹ ਕਮਰਾ ਪੂਰਾ ਅਲਟੀਮੇਟ ਕਮਰਾ ਹੈਗਾ। ਦੇਖ
ਜਮਾਂ ਲੈ ਪੂਰਾ ਹੈਂਗਰ ਹੁੰਗਰ ਲੱਗਿਆ ਹੈਗਾ, ਛੱਤ ਵਾਲਾ ਪੱਖਾ ਬਾਈ।
ਚੱਕ।
ਕੂਲਰ ਰਾਤ ਨੂੰ ਕਹਿੰਦੇ ਚਲਾਇਓ ਨਾ, ਕਹਿੰਦੇ ਫਰ ਖੁੱਲ ਕੇ ਡਿੱਗ ਸਕਦੇ ਆ ਉਹਦੇ।
ਹਾਂ, ਇਹ ਗਾਟਾ ਲੈ ਜਾਂਦਾ ਹੁੰਦਾ।
ਹਾਂ, ਤੇ ਆ ਬੈੱਡ ਦੇਖ ਲਓ ਚਪਾਈ।
ਤੂੰ ਕਿੱਧਰ ਸੋਏਗਾ, ਇੱਧਰ ਕਿ ਇੱਧਰ?
ਮੀਂਹ ਬੰਦ ਹੋਇਆ ਸੀ ਬਾਈ ਥੋੜਾ ਜਿਹਾ, ਤੇ ਮੈਂ ਤੇ ਹਰਪਾਲ ਨਿਕਲ ਗਏ ਸ਼ਹਿਰ ਵੱਲ ਨੂੰ। ਤੇ ਅਸੀਂ ਆਖਿਆ ਨਾਲੇ ਥੋੜਾ ਸ਼ਹਿਰ ਦੇਖ ਆਈਏ, ਤੁਹਾਨੂੰ ਦਿਖਾਵਾਂਗੇ ਪਿੰਕ ਸਿਟੀ, ਜਿਹੜੀ ਰਾਤ ਨੂੰ ਇਸ ਵੇਲੇ ਹੀ ਚੰਗੀ ਲੱਗਦੀ ਆ, ਉਹਦਾ ਨਾਮ ਪਿੰਕ ਸਿਟੀ ਹੈਗਾ, ਤੁਹਾਨੂੰ ਦਿਖਾਉਣੇ ਆ। ਇਹ ਸਾਰੀ ਹੈ ਜੀ ਪਿੰਕ ਸਿਟੀ, ਜਿਹਦਾ ਰਾਤ ਦਾ ਮਾਹੌਲ ਦੇਖਣ 'ਚ ਇਸ ਤਰ੍ਹਾਂ ਦਾ ਲੱਗਦਾਗਾ, ਬੜੀ ਸੋਹਣੀ ਲੱਗਦੀ ਆ ਰਾਤ ਨੂੰ ਲਾਈਟਾਂ ਚੱਲਦੇ ਆ ਜੀ, ਸੋਹਣੀ ਲੱਗਦੀ ਆ ਇਹ। ਤੇ ਤੁਹਾਨੂੰ ਮੈਂ ਦਿਨ ਦਾ ਮਾਹੌਲ ਵੀ ਦਿਖਾਉਣਾ ਇਹਦਾ ਕਿਸ ਤਰ੍ਹਾਂ ਦਾ ਹੁੰਦਾਗਾ। ਤੇ ਆਹ ਦਿਨ ਵਾਲੀ ਵੀਡੀਓ ਵੀ ਵਿੱਚ ਤੁਸੀਂ ਦੇਖ ਲਓ, ਤੇ ਆਹ ਰਾਤ ਨੂੰ ਵੀ ਦੇਖ ਲਓ ਤੁਸੀਂ, ਆਹ ਲਾਈਟਾਂ ਚੱਲਦੀਆਂ 'ਚ ਕਿੰਨਾ ਸੋਹਣਾ ਵਧੀਆ ਨਜ਼ਾਰਾ ਲੱਗਦਾ। ਜੈਪੁਰ ਪਿੰਕ ਸਿਟੀ ਇਹ ਬਾਈ ਛੋਟੀ ਨਹੀਂ ਹੈਗੀ, ਆਸੇ-ਪਾਸੇ 2 ਕਿਲੋਮੀਟਰ ਇੱਧਰ ਨੂੰ, 2 ਕਿਲੋਮੀਟਰ ਆਸੇ-ਪਾਸੇ ਨੂੰ, ਸਾਰੇ ਪਾਸੇ ਨੂੰ ਆ ਗਈ ਪਿੰਕ ਸਿਟੀ। ਅੱਜ ਹੈਗਾ ਸੀਗਾ ਜੀ 15 ਅਗਸਤ, ਤੇ 15 ਅਗਸਤ ਨੂੰ ਜੈਪੁਰ ਦੇ ਵਿੱਚ ਆਹ ਦੇਖੋ ਬਾਈ ਨੇ ਤਿਰੰਗੇ ਲਾਏ ਹੋਏ ਹੈਗੇ।
ਤਿਰੰਗੇ ਲਾਏ ਹੋਏ ਆ ਤੇ ਆ ਸਕੂਟਰ ਤਿਆਰ ਕੀਤਾ ਹੋਇਆ ਹੈਗਾ ਤੇ ਸਕੂਟਰ ਵੀ ਪੂਰਾ ਕਲਰ ਵੀ ਉਹੀ ਕਰਾਇਆ ਹੋਇਆ ਤਿਰੰਗਿਆਂ ਦੇ ਨਾਲ ਦਾ ਤੇ ਉੱਪਰ ਲਿਖਿਆ ਆਈ ਲਵ ਇੰਡੀਆ। ਚੱਕਿਆਂ ਤੇ ਵੀ ਰੰਗ ਕਰਾਇਆ ਹੋਇਆ, ਟਾਇਰਾਂ ਤੇ ਵੀ ਬਾਈ ਨੇ। ਜਦੋਂ ਵੀ ਬਾਈ ਤੁਸੀਂ ਪਿੰਕ ਸਿਟੀ 'ਚ ਐਂਟਰ ਹੋਵੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਗੇਟ ਬਣਿਆ ਦਿਖਣ, ਆਹ ਗੇਟ ਰਾਹੀਂ ਐਂਟਰ ਹੋਣਾ ਪਊਗਾ। ਇਸ ਤਰ੍ਹਾਂ ਦੇ 4-5 ਗੇਟ ਹੋਰ ਆਗੇ ਤੇ ਇਹ ਮਤਲਬ ਪਹਿਲਾਂ ਬਣੇ ਹੋਏ ਆ, ਇਸ ਤੋਂ ਬਾਹਰ ਵੀ ਸ਼ਹਿਰ ਹੈਗਾ ਤੇ ਇਹਦੇ ਅੰਦਰ ਹੈਗੀ ਆ ਪਿੰਕ ਸਿਟੀ ਸਾਰੀ। ਇਹਦੇ ਨਾਲ ਦੇ 4-5 ਗੇਟ ਹੋਰ ਆਗੇ। ਇਹ ਹੈ ਜੀ ਜੈਪੁਰ ਦਾ ਮਿਊਜ਼ੀਅਮ, ਜਿਹੜਾ ਸਭ ਤੋਂ ਵੱਡਾ ਮਿਊਜ਼ੀਅਮ ਆ ਇਹ ਹੈਗਾ ਤੇ ਇਹਦੇ 'ਚ ਵੀ ਆਪਾਂ ਸਵੇਰੇ ਜਾ ਕੇ ਆਵਾਂਗੇ। ਹੁਣ ਰਾਤ ਦਾ ਟਾਈਮ ਹੈਗਾ, ਇਹ ਕਲੋਜ਼ ਹੋਇਆ ਪਿਆ ਗਾ, ਸਵੇਰੇ ਜਾ ਕੇ ਆਵਾਂਗੇ ਇਹਦੇ 'ਚ। ਜੈਪੁਰ ਦੇ ਵਿੱਚ ਬਾਈ ਤੁਸੀਂ ਆਹ ਇੱਕ ਬੜੀ ਵਧੀਆ ਕਮਾਲ ਦੀ ਗੱਲ ਦੇਖੋ ਵੀ ਇੱਕ ਹੀ ਜਗ੍ਹਾ ਤੇ 8 ATM ਆ, ਇੱਕ ਹੀ ਜਗ੍ਹਾ ਤੇ 8 ATM ਮਸ਼ੀਨਾਂ ਲੱਗੀਆਂ ਹੋਈਆਂ ਗਾ। ਉੱਪਰ ਭਾਰਤੀ ਸਟੇਟ ਬੈਂਕ ਦੇ ਆ ਸਾਰੇ ATM ਇਹ ਤੇ ਅਲੱਗ-ਅਲੱਗ ਪਤਾ ਨਹੀਂ ਕੋਈ ਅਲੱਗ-ਅਲੱਗ ਕਾਰਡ ਚੱਲਣ ਦੇ ਵਾਸਤੇ ਅਲੱਗ-ਅਲੱਗ ਮਸ਼ੀਨਾਂ ਲੱਗੀਆਂ ਹੋਈਆਂ। ਉਸ ਤਰ੍ਹਾਂ ਦੇ ਤੁਸੀਂ ਵੀ ਅਲੱਗ-ਅਲੱਗ ਕਾਰਡ ਯੂਜ਼ ਕਰ ਸਕਦੇ ਹੋ, ਠੀਕ ਆ, ਪੈਸੇ ਕਢਾ ਸਕਦੇ ਹੋ। ਇੱਕ ਹੀ ਜਗ੍ਹਾ ਤੇ 8 ਮਸ਼ੀਨਾਂ ਲੱਗੀਆਂ ਹੋਈਆਂ, ਇਹ ਬੜੀ ਵਧੀਆ ਗੱਲ ਲੱਗੀ ਮੈਨੂੰ, ਠੀਕ ਆ। ਵੀ ਜਿਹੜੇ ਹਿਸਾਬ ਨਾਲ ਵੀ ਇੱਥੋਂ ਦੀ ਆਬਾਦੀ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ, ਰਸ਼ ਥੋੜ੍ਹਾ ਜ਼ਿਆਦਾ ਹੋ ਜਾਂਦਾ, ਉਸ ਹਿਸਾਬ ਨਾਲ ਵੀ ਸਾਰਾ ਸਿਸਟਮ ਕੀਤਾ ਹੋਇਆ। ਇਹ ਹੈ ਜੀ ਹਵਾ ਮਹਿਲ, ਬੜਾ ਸੋਹਣਾ ਗਾ। ਰਾਤ ਨੂੰ, ਰਾਤ ਦੀ ਲੋਕੇਸ਼ਨ ਦੇਖੋ, ਲੋਕ ਇੱਥੇ ਖੜੇ ਫੋਟੋਆਂ ਖਿੱਚੀ ਜਾਂਦੇ ਹੈਗੇ ਹਨਾ, ਕੋਈ ਕੀ ਕਰ ਰਿਹਾ, ਕੋਈ ਵੈਸੇ ਹੀ ਖੜਾ ਗਾ। ਤੇ ਦਿਨੇ ਆਪਾਂ ਇਹਦੀ ਪੂਰੀ ਵੀਡੀਓ ਬਣਾਵਾਂਗੇ ਅੰਦਰ ਜਾ ਕੇ। ਫਿਲਹਾਲ ਹੁਣ ਰਾਤ ਦਾ ਟਾਈਮ ਹੈ, ਇਹ ਬੰਦ ਹੋ ਚੁੱਕਿਆ ਗਾ। ਸਵੇਰੇ ਆਪਾਂ ਤੁਹਾਨੂੰ ਇਹਦੀ ਪੂਰੀ ਵੀਡੀਓ ਦਿਖਾਵਾਂਗੇ। ਇਸ ਕਰਕੇ ਬਾਈ ਇਹ ਜਿਹੜੇ ਹਿਸਾਬ ਨਾਲ ਇਹ ਚਮਕਦੀ ਆ ਨਾ, ਇਸ ਕਰਕੇ ਇਹਨੂੰ ਪਿੰਕ ਸਿਟੀ ਕਿਹਾ ਜਾਂਦਾ ਗਾ। ਤੇ ਇਹਨੂੰ ਰਾਤ ਨੂੰ ਤੁਹਾਨੂੰ ਇਹ ਦੇਖਣ ਨੂੰ ਮਿਲ ਸਕਦਾ ਇਹੋ ਜਿਹਾ। ਤੇ ਇਹਦੇ ਜਗਾਉਣ ਵਾਸਤੇ, ਇਹਨਾਂ ਵਾਸਤੇ ਆਹ ਦੇਖੋ ਲਾਈਟਾਂ ਲੱਗੀਆਂ ਹੋਈਆਂ, ਵੀ ਜਿਹੜਾ ਹੋਰ ਇਹਦੀ ਰੌਸ਼ਨੀ ਵਧਾ ਦਿੰਦੀਆਂ ਹੈਗੀਆਂ, ਉਹਦੇ ਕਰਕੇ ਲਾਈਟਾਂ ਲੱਗੀਆਂ ਹੋਈਆਂ। ਤੇ ਲਾਈਟਾਂ ਪੈਂਦੀਆਂ ਰਾਤ ਨੂੰ ਬੜੀਆਂ ਸੋਹਣੀਆਂ ਲੱਗਦੀਆਂ ਹੈਗੀਆਂ। ਟਾਈਮ ਹੋ ਗਿਆ ਬਾਈ 9:45 ਦਾ ਤੇ ਮੈਂ ਤੇ ਹਰਪਾਲ ਆਏ ਆ ਰੋਟੀ ਖਾਣ। ਅਸੀਂ ਸਿੰਪਲ ਰੋਟੀ ਖਾਣੀ ਸੀ, ਪਰ ਇਹ ਨਾ ਆਹ ਬੜਾ ਲਾਉਂਦਾ ਘਿਓ। ਆਹ ਦੇਖੋ, ਆਹ ਦੇਖਿਓ, ਇਹ ਤੋਂ ਬੜੀ ਅਲਰਜੀ ਆ ਬਾਈ ਮੈਨੂੰ ਵੀ ਆ ਤੇ ਹਰਪਾਲ ਨੂੰ ਵੀ। ਅਸੀਂ ਹੁਣ ਦੁਬਾਰੇ ਕਿਹਾ ਗਾ ਬਾਈ ਨੂੰ ਵੀ ਚੱਲ ਕੋਈ ਨਾ ਤਾਂ ਖਾ ਲਾਂਗੇ ਥੋੜ੍ਹੀ ਸਿੰਪਲ ਰੋਟੀ। ਪਤਾ ਨਹੀਂ ਬਾਹਲਾ ਨਜਾਇਜ਼ ਘਿਓ ਲਾਉਂਦੇ ਆ ਤੇ ਸਾਨੂੰ ਬਾਹਲਾ ਡਰ ਲੱਗਦਾ ਇੰਨੇ ਘਿਓ ਤੋਂ ਤਾਂ। ਤੇ ਆਹ ਹਾਫ ਦਾਲ ਮੰਗਾਈ ਆ ਅਸੀਂ। ਰੋਟੀ ਖਾ ਕੇ ਬਾਹਰ ਨਿਕਲੇ ਤਾਂ ਬਾਈ ਮੀਂਹ ਪਈ ਜਾਂਦਾ ਗਾ। ਪਹਿਲਾਂ ਜਮਾ ਹੈ ਨਹੀਂ ਸੀ, ਹੁਣ ਕਣ ਮਨਕਾਣੀ ਹੈਗੀ ਹੈਗੀ। ਤੇ ਰੋਟੀ ਖਾਧੀ ਅਸੀਂ 120 ਰੁਪਈਆਂ ਦੀ, 60 ਰੁਪਈਆਂ ਦੀ ਦਾਲ, 60 ਦੀਆਂ ਸਾਨੂੰ ਰੋਟੀਆਂ ਦਿੱਤੀਆਂ। ਓਨਲੀ 60 ਰੁਪਏ ਬ్రో।
ਮੀਂਹ ਵੱਧ ਗਿਆ ਬਈ ਥੋੜਾ ਜਿਹਾ, ਮੈਂ ਤੇ ਹਰਪਾਲ ਭੱਜੇ ਜਾਂਦੇ ਹੈਗੇ, ਕਿਉਂਕਿ ਸਾਡਾ ਇੱਥੋਂ ਕਮਰਾ ਵੀ ਵਾਹਵਾ ਦੂਰ ਆ। ਅਸੀਂ ਰੋਟੀਆਂ ਖਾਣ ਆਏ ਤੇ ਸ਼ਹਿਰ ਦੇਖਣ ਆਏ, ਵਾਹਵਾ ਦੂਰ ਵਗ ਗਏ ਸੀ।
ਭੱਜ ਭੱਜ ਕੇ ਧਰਮਸ਼ਾਲਾ ਦਾ ਗੇਟ ਵੀ ਬੰਦ ਕਰ ਦਿੰਦੇ, ਆਪਾਂ ਨੂੰ ਬਾਹਰ ਪੈਣਾ ਪਵੇ।
ਹਾਂ, ਉਹ ਨਾ ਬੰਦ ਕਰ ਦੇਣ ਗੇਟ। ਮੀਂਹ ਤੋਂ ਬਚ ਗਏ ਬਾਈ ਅਸੀਂ। ਆ ਦੁਕਾਨਾਂ ਦੇ ਉੱਤੇ ਛੱਤਾਂ ਪਈਆਂ ਹੋਈਆਂ ਗੀਆਂ, ਇਹਦਾ ਕਰਕੇ ਮੀਂਹ ਤੋਂ ਅਸੀਂ ਤਾਂ ਬਚ ਗਏ। ਤੇ ਜਿਹੜਾ ਸਾਡਾ ਟੈਂਟ ਆ, ਮੈਨੂੰ ਲੱਗਦਾ ਉਹ ਬੰਦ ਹੀ ਰਹੂਗਾ, ਕਿਉਂਕਿ ਸਿਟੀ ਦੇ ਵਿੱਚ ਕਹਿੰਦੇ ਜਿੰਨੀ ਜਿੰਨੀ ਜੈਪੁਰ ਸਿਟੀ ਹੈਗੀ ਤੇ ਇੱਥੇ ਐ ਟੈਂਟ ਲਾਉਣਾ ਅਲਾਉਡ ਨਹੀਂ ਹੈਗਾ ਕਿਤੇ ਵੀ। ਤੇ ਬਾਕੀ ਮੀਂਹ ਵੀ ਬਹੁਤ ਪਈ ਜਾਂਦਾ। ਕਮਰਾ ਵੀ ਸਾਨੂੰ 200 ਦਾ ਹੀ ਮਿਲ ਗਿਆ, ਕੋਈ ਬਾਹਲੀ ਏਡੀ ਚੱਕਰ ਵਾਲੀ ਗੱਲ ਹੈ ਨਹੀਂਗੀ, ਠੀਕ ਆ। ਤੇ ਹੁਣ ਅਸੀਂ ਜਾਈ ਜਾਂਦੇ ਆਪਦੇ ਕਮਰੇ ਵੱਲ। ਇੱਕ ਮੈਂ ਤੁਹਾਨੂੰ ਬਾਈ, ਜੇ ਸਾਡੇ ਨਾਲ ਕੋਈ ਰਾਜਸਥਾਨ ਕਣੀ ਇੱਧਰ ਦਾ ਬੰਦਾ ਜੁੜਿਆ ਗਾ ਹਨਾ, ਤਾਂ ਵੀ ਇਹ ਸਾਨੂੰ ਥੋੜਾ ਜਿਹਾ ਐਂ ਦੱਸੇ ਕਮੈਂਟ ਕਰਕੇ ਵੀ ਅਸੀਂ ਹੋਰ ਕਿੱਧਰ ਇੱਥੇ ਘੁੰਮ ਸਕਦੇ ਆਂਗੇ, ਕੋਈ ਦੇਖਣ ਵਾਲੀ ਜਗ੍ਹਾ ਤੁਹਾਨੂੰ ਪਤਾ ਹੋਵੇ, ਜਾਂ ਕੋਈ ਵੀ ਬੰਦਾ ਸਾਡੇ ਨਾਲ ਕੋਈ ਰਾਜਸਥਾਨ ਤੋਂ ਸਾਨੂੰ ਦੇਖਦਾ ਹੈਗਾ ਤਾਂ ਸਾਨੂੰ ਕਮੈਂਟ ਕਰਕੇ ਉਹ ਜ਼ਰੂਰ ਦੱਸੇ। ਆ ਗਈ ਸਾਡੀ ਧਰਮਸ਼ਾਲਾ ਜਿੱਥੇ ਆਪਣਾ ਕਮਰਾ ਲਿਆ ਹੋਇਆ। ਚਲੋ ਬਈ ਹਰਪਾਲ, ਕਮਰੇ 'ਚ ਆ ਗਏ ਜੀ ਅਸੀਂ। ਤੇ ਕੱਲ ਨੂੰ ਅਸੀਂ ਸਾਰਾ ਜੈਪੁਰ ਘੁੰਮਣਾਗਾ, ਕਿਹੜੀ ਕਿਹੜੀ ਜਗ੍ਹਾ ਹਨਾ ਘੁੰਮਣ ਵਾਲੀ ਹੈਗੀ, ਜਿੰਨਾ ਕੁ ਸਾਨੂੰ ਪਤਾ ਹੈਗਾ ਓਨਾ ਕੁ ਅਸੀਂ ਸਾਰਾ ਘੁੰਮਾਂਗੇ ਜੈਪੁਰ, ਠੀਕ ਹੈ ਹਰਪਾਲ? ਤੇ ਹੁਣ ਸਾਡੇ ਕੋਲ ਬੈੱਡ ਇੱਕ ਹੈਗਾ, ਆਹ ਦੇਖ ਲਓ ਤੁਸੀਂ, ਆਹ ਬੈੱਡ ਹੈਗਾ ਜੀ, ਇੱਥੇ ਹੀ ਸੌਣਾ ਪਊਗਾ ਸਾਨੂੰ। ਤੇ 200 ਰੁਪਏ 'ਚ ਬਾਈ ਤੁਹਾਨੂੰ ਪਤਾ ਆਉਂਦਾ ਵੀ ਕੀ ਹੈਗਾ ਹਨਾ। ਤੇ ਇਹ ਏਡਾ ਕਮਰਾ ਮਿਲ ਗਿਆ 200 ਰੁਪਏ ਵਿੱਚ, ਉਹ ਵੀ ਸਾਨੂੰ ਉਹਨੇ 24 ਘੰਟਿਆਂ ਵਾਸਤੇ ਕਿਹਾ ਗਾ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।